ਸਰਦਾਰ ਕੁਲਵਿੰਦਰ ਸਿੰਘ ਜੀ, ਇਹ ਟੂਰਨਾਮੈਂਟ ਦਾ ਕੀ ਕੀ ਮਕਸਦ ਹੈ?
ਇਹ ਜੀ ਸਿਹਤ, ਬੱਚਿਆਂ ਨੂੰ ਸਿਹਤ ਵਾਸਤੇ ਹਰੇਕੇ ਸਾਲ ਹੀ ਇਹ ਟੂਰਨਾਮੈਂਟ ਕਰਾਉਣਾ ਹੈ ਜੀ, ਜਾਣੀ ਕਿ ਡੇਰਾ ਬਾਬਾ ਰਾਮ ਨਿਵਾਸ ਦੇ ਨਾਂ ਤੇ ਜੀ। ਪਿੰਡ ਲਾਂਭ ਵਾਲੀ ਦਾ ਪੰਜਵਾਂ ਟੂਰਨਾਮੈਂਟ ਹੈ ਜੀ।
ਇਹ ਕਿੰਨਵਾਂ ਟੂਰਨਾਮੈਂਟ ਹੈ? ਕਿੰਨਵਾਂ ਟੂਰਨਾਮੈਂਟ ਹੈ? ਪੰਜਵਾਂ ਜੀ।
ਹਾਂਜੀ ਹਾਂਜੀ।
ਅੱਛਾ ਅੱਛਾ।
ਤੇ ਆਪਣੇ ਪਿੰਡ ਦੇ ਸਾਰੇ ਪਿੰਡ ਦੇ ਸਹਿਯੋਗ ਨਾਲ, ਐਨ ਆਰ I ਦੇ ਵੀਰਾਂ ਨਾਲ, ਸਾਰੀ ਸਮੂਹੀ ਗ੍ਰਾਮ ਪੰਚਾਇਤ ਲੰਭਵਾਲੀ ਦੇ ਜੀ, ਮੈਂ ਸਰਪੰਚ ਸਰਬਸੰਮਤੀ ਨਾਲ ਬਣਿਆ ਜੀ ਪਿੰਡ ਲੰਭਵਾਲੀ ਦਾ। ਪਹਿਲਾਂ ਜੋ ਕਿ ਮੈਂ ਕਲੱਬ ਦਾ ਪ੍ਰਧਾਨ ਵੀ ਰਿਹਾ ਜੀ ਬਾਰਾਂ ਸਾਲ ਤੋਂ, ਯੁੱਕ ਸੁਹਾਵਾ ਕਲੱਬ ਦਾ ਪ੍ਰਧਾਨ ਵੀ ਹਾਂ। ਇਸ ਕਰਕੇ ਵੀ ਬੱਚਿਆਂ ਨੂੰ ਚੰਗੀ ਸਿਹਤ ਮਿਲੇ, ਜੋ ਕਿ ਵੀ ਚਲੋ ਕਬੱਡੀ ਵੱਲ ਜਾਣਗੇ ਬੱਚੇ, ਨਸ਼ੇ ਪੱਤੇ ਤੋਂ ਦੂਰ ਹੋਣਗੇ। ਆਪਣਾ ਵੀ ਇਹੀ ਸੁਨੇਹਾ ਹੈ ਸਾਰੇ ਬੱਚਿਆਂ ਨੂੰ ਵੀ ਵਧੀਆ ਟੂਰਨਾਮੈਂਟ ਕਰਾਉਣੇ ਆ। ਇਸ ਕਰਕੇ ਪਿੰਡ ਦਾ, ਨਗਰ ਦਾ ਬਹੁਤ ਜ਼ਿਆਦਾ ਸਹਿਯੋਗ ਹੈ।
ਪਿੰਡ ਦਾ ਆਪਣਾ ਟੂਰਨਾਮੈਂਟ ਦਾ ਉਦਘਾਟਨ ਕਿਹਨਾਂ ਨੇ ਕੀਤਾ ਜੀ?
ਉਦਘਾਟਨ ਤੇ ਧਰਮਜੀਤ ਸਿੰਘ ਆਏ ਸੀਗੇ ਜੀ, ਚੇਅਰਮੈਨ ਰਾਮੇਣਾ।
ਅੱਛਾ ਜੀ।
ਅੱਜ ਜੋ ਕਿ ਆਪਣੇ ਸਰਦਾਰ ਐਮ ਇਨਾਮਾਂ ਦੀ ਵੰਡ ਸਰਦਾਰ ਅਮੋਲਕ ਸਿੰਘ ਜੀ ਕਰ ਰਹੇ ਜੀ, ਆਪਣੇ ਐਮਐਲਏ ਸਾਹਿਬ।
ਇਨਾਮਾਂ ਦੀ ਵੰਡ? ਐਮਐਲਏ ਸਾਹਿਬ ਜੈਤੋ।
ਹਾਂ ਜੀ। ਤੇ ਬਾਕੀ ਨਾਮ, ਪਹਿਲਾ ਨਾਮ ਹਰਪ੍ਰੀਤ ਸਿੰਘ ਆਸਟ੍ਰੇਲੀਆ ਨੇ ਦਿੱਤਾ ਜੀ। ਦੂ- ਪਹਿਲਾ ਨਾਮ ਹੈਗਾ ਇਕਤਾਲੀ ਹਜ਼ਾਰ ਰੁਪਈਆ ਜੀ।
ਪਹਿਲਾ ਇਨਾਮ ਕਿੰਨੇ ਦਾ ਜੀ? ਇਕਤਾਲੀ ਹਜ਼ਾਰ।
ਹਾਂ, ਦੂਜਾ ਨਾਮ ਪ੍ਰਗਟ ਸਿੰਘ ਸਰਾਣੇ ਦੇ ਨਾਲ ਜੀ।
ਓਕੇ।
ਜੋ ਕਿ ਬਾਕੀ ਸਾਰੇ ਜਿੱਦਾਂ ਛੋਟੇ ਨਾਮ ਵੀ ਵੰਡ ਕੇ ਸਾਰੇ ਪਿੰਡ ਨਗਰ ਨੇ, ਕਿਸੇ ਨੇ ਕਿੰਨਾ, ਕਿਸੇ ਨੇ ਕਿੰਨਾ, ਸਹਿਯੋਗ ਬਹੁਤ ਮਿਲਿਆ ਜੀ ਸਾਨੂੰ।
ਅੱਛਾ ਅੱਛਾ।
ਹਾਂ।
ਤੇ ਕਿੰਨੀਆਂ ਟੀਮਾਂ ਨੇ ਹਿੱਸਾ ਲਿਆ ਜੀ?
ਟੀਮਾਂ ਲਗਭਗ ਜੀ ਜੇ ਸਾਰੇ ਵੇਟਾਂ ਦੀਆਂ ਗਿਣੀਏ ਤਾਂ ਸੌ ਤੋਂ ਪਲੱਸ ਹੋ ਗਈ ਸੀ ਜੀ।
ਅੱਛਾ।
ਹਾਂ, ਤੇ ਅੱਡੋ ਅੱਡ ਵੇਟ ਆ ਜੀ। ਤੀਹ ਕਿਲੋ ਦੇ ਮੈਚ ਕਰਾਏ ਆ ਕੱਲ੍ਹ ਅਸੀਂ, ਜੋ ਕਿ ਲੜਕੀਆਂ ਦੇ ਪੰਜਾਹ ਕਿਲੋ ਦੇ ਮੈਚ ਕਰਾਏ ਆ ਤੇ ਅਠਤਾਲੀ ਕਿਲੋ ਦੇ, ਜੋ ਕਿ ਅੱਜ ਅੱਠ ਤਰੀਕ ਨੂੰ ਕਬੱਡੀ ਪੈਂਹਠ ਕਿਲੋ ਤੇ ਕਬੱਡੀ ਪਚਾਸੀ ਕਿਲੋ ਦੇ ਮੈਚ ਚੱਲ ਰਹੇ ਆ।
ਚੱਲ ਰਹੇ ਆ।
ਹਾਂ ਜੀ।
ਤੇ ਫਾਈਨਲ ਮੈਚ 'ਚ ਕੌਣ ਪਹੁੰਚ ਰਿਹਾ?
ਫਾਈਨਲ ਮੈਚ ਤੇ ਸਰਦਾਰ ਅਮੋਲਕ ਸਿੰਘ ਜੀ ਪਹੁੰਚ ਰਹੇ ਆ ਜੀ, ਆਪਣੇ ਐਮਐਲਏ।
ਵਿਸ਼ੇਸ਼ ਮਹਿਮਾਨ ਤੌਰ।
ਹਾਂ,
ਚਲੋ, ਧੰਨਵਾਦ ਜੀ, thank you.
ਠੀਕ ਹੈ।
ਪਿੰਡ ਲੰਭਵਾਲੀ ਵਿਖੇ ਕਬੱਡੀ ਟੂਰਨਾਮੈਂਟ ਦੇ ਹਰੇਕ ਸਾਲ ਦੇ ਸਪਾਂਸਰ ਧਰਮਪਾਲ ਗੋਇਲ, ਉਹਨਾਂ ਨਾਲ ਗੱਲ ਕਰਦੇ ਆਂ। ਹਾਂਜੀ ਧਰਮਪਾਲ ਜੀ, ਦੱਸਿਓ, ਇਹ ਕਿੰਨਵਾਂ ਟੂਰਨਾਮੈਂਟ ਚੱਲ ਰਿਹਾ ਤੁਹਾਡੇ ਪਿੰਡ ਲੰਭਵਾਲੀ ਵਿਖੇ?
ਸਾਡੇ ਲੰਭਵਾਲੀ ਵਿਖੇ ਇਹ ਪੰਜਵਾਂ ਕਬੱਡੀ tournament gram panchayat, N R I ਵੀਅਰ ਅਤੇ ਸਮੂਹ ਨਗਰ ਨਿਵਾਸੀਆਂ ਦੇ ਸਹਿਯੋਗ ਨਾਲ ਕਰਵਾਇਆ ਜਾ ਰਿਹਾ ਅਤੇ ਸਾਡੇ ਪਿੰਡ ਦੇ ਵਿੱਚ ਦੋ ਦਿਨ ਤੋਂ ਬਹੁਤ ਵਧੀਆ ਟੂਰਨਾਮੈਂਟ ਚੱਲ ਰਿਹਾ ਹੈ।
ਤੁਸੀਂ ਵੀ ਆਏ ਆਏ ਸਾਲ ਤੁਸੀਂ ਵੀ ਸਪਾਂਸਰ ਕਰਦੇ ਹੋ ਟੂਰਨਾਮੈਂਟ ਨੂੰ?
ਹਾਂਜੀ ਹਾਂਜੀ, ਅਸੀਂ ਸਾਰਾ ਪਿੰਡ ਦੇ ਸਹਿਯੋਗ ਨਾਲ ਸਾਰੇ ਇਕੱਠੇ ਸਹਿਯੋਗ ਕਰਦੇ।
ਧੰਨਵਾਦ।
ਇੰਟਰਨੈਸ਼ਨਲ ਕਮੈਂਟਰ ਸਰਦਾਰ ਬਸੰਤ ਸਿੰਘ ਬਾਜਾਖਾਨਾ ਟੂਰਨਾਮੈਂਟ ਬਾਰੇ ਜਾਣਕਾਰੀ ਦੇਣਗੇ। ਬੋਲੋ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅਸੀਂ ਅੱਜ ਪਿੰਡ ਲੰਭਵਾਲੀ, ਜ਼ਿਲ੍ਹਾ ਫਰੀਦਕੋਟ ਦੇ ਵਿੱਚ ਕਬੱਡੀ ਟੂਰਨਾਮੈਂਟ ਤੇ ਆਏ ਆ। ਸਾਡੇ ਨਾਲ ਪਿੰਡ ਦੇ ਸਰਪੰਚ ਸਾਹਿਬ ਸਰਦਾਰ ਕੁਲਵਿੰਦਰ ਸਿੰਘ ਜੀ ਫੌਜੀ, ਇਹਨਾਂ ਨੇ ਆਪ ਬਹੁਤ ਵਧੀਆ ਕਬੱਡੀ ਖੇਡੀ ਆ। ਸੋ ਪਿੰਡ ਦੇ ਵਿੱਚ ਬਹੁਤ ਵਧੀਆ ਟੂਰਨਾਮੈਂਟ ਕਰਵਾ ਰਹੇ ਆ ਜੱਟ ਸਾਹਿਬ। ਜਿੱਦਾਂ ਨਾ ਆਪਣੇ ਇਲਾਕੇ ਦੇ ਵਿੱਚ ਵਜਨੀ ਕਬੱਡੀ ਜਿਹੜੀ ਖਤਮ ਹੋ ਗਈ ਸੀਗੀ, ਵੀ ਪਹਿਲਾਂ ਆਪਣੇ ਬਾਜੇਖਾਨੇ ਵੀ ਟੂਰਨਾਮੈਂਟ ਵੱਡੇ ਹੀ ਹੁੰਦੇ ਹੁੰਦੇ ਸੀਗੇ। ਸੋ ਇਹ ਵੀਰਾਂ ਨੇ ਬਹੁਤ ਵਧੀਆ ਫੈਸਲਾ ਲਿਆ। ਕੱਲ ਛੋਟੇ ਬੱਚਿਆਂ ਦੀ ਕਬੱਡੀ ਹੋਈ ਆ, ਠੀਕ ਹੈ, ਬੱਚਿਆਂ ਦੀ ਕਬੱਡੀ ਹੋਈ ਤੇ ਕੁੜੀਆਂ ਦੀ ਕਬੱਡੀ ਵੀ ਕਰਾਈ ਆ ਨਾਲ। ਤੇ ਅੱਜ ਇਹਨਾਂ ਨੇ ਪੈਂਹਠ ਕਿਲੋ ਤੇ ਪਚਾਸੀ ਕਿਲੋ ਭਾਰ ਰੱਖਿਆ ਵੀ ਵਜਨੀ ਕਬੱਡੀ ਕਰਾ ਰਹੇ, ਓਪਨ ਵੱਡੇ ਨਹੀਂ ਕਰਾ ਰਹੇ, ਉਹ ਵੱਡਿਆਂ ਨੂੰ ਨਹੀਂ ਭਰਨਾ ਇਹ ਕਹਿੰਦੇ ਨਾ ਨਾ ਵੀ ਆਪਾਂ ਜਿਹੜੇ ਨਵੇਂ ਮੁੰਡੇ ਉੱਠ ਰਹੇ ਆ, ਦੇਖੋ ਜੇ ਪਨੀਰੀ ਬੀਜਾਂਗੇ ਤਾਂ ਹੀ ਫਸਲ ਹੋਊਗੀ ਨਾ ਆਪਣੀ।
ਅੱਛਾ, ਅਕੈਡਮੀਆਂ ਵਗੈਰਾ ਨਹੀਂ ਬਣਾਈਆਂ? ਅੱਛਾ, ਹਾਂਜੀ,
ਇਹ ਪਨੀਰੀ ਬੀਜਣ ਦਾ ਇਹਨਾਂ ਨੇ ਉਦਮ ਉਪਰਾਲਾ ਕਰਿਆ। ਬਈ ਪ੍ਰਗਟ ਸਰਾਂ ਆਇਆ ਕੈਨੇਡਾ ਤੋਂ, ਜਿੰਨੇ ਐਨ ਆਰ I ਵੀਰ ਆ, ਹਰਪ੍ਰੀਤ ਸਾਡਾ ਆਸਟ੍ਰੇਲੀਆ ਤੋਂ ਆਇਆ, ਬਾਈ ਸਾਬਕਾ ਸਰਪੰਚ ਆਪਣਾ ਯੂਕੇ ਤੋਂ ਆਏ ਆ। ਸਾਰੇ ਪਿੰਡ ਦਾ ਤੇ ਐਨ ਆਰ I ਭਰਾਵਾਂ ਦਾ ਅੱਜ ਦੇ ਟੂਰਨਾਮੈਂਟ ਦੇ ਲਈ ਸਮੁੱਚੀ ਨਗਰ ਪੰਚਾਇਤ ਦਾ ਬਹੁਤ ਵੱਡਾ ਯੋਗਦਾਨ ਹੈ। ਤੇ ਇਕੱਠ ਵੀ ਵੇਖੋ ਕਿੰਨਾ ਠਾਠਾ ਮਾਰਦਾ, ਭਾਵੇਂ ਵਜਨੀ ਕਬੱਡੀ ਆ। ਤੇ ਤੁਸੀਂ ਪਹੁੰਚ ਗਏ ਹੋ, ਚਾਰ ਚੰਨ ਹੋਰ ਲੱਗ ਗਏ ਜੀ।
ਧੰਨਵਾਦ, thank you.
ਜੀ ਜੀ ਬਹੁਤ।